ਜੇ ਹੁਣ ਅਸੀਂ ਪਹਿਲਾਂ ਹੀ ਫੀਲਿੰਗ ਲੈ ਲਈਏ ਜੀ ਅਸੀਂ ਤਾਂ ਫਾਰਮ ਬਣਾਉਣ ਲੱਗੇ ਆ, ਸਾਰਾ ਹੀ ਲੇਬਰ ਤੇ ਛੱਡਤਾ, ਪੈਸਾ ਹੀ ਉੱਥੇ ਖਤਮ ਕਰ ਲਿਆ, ਗਾਂਹ ਸਾਡੇ ਕੋਲੇ ਉਹਨੂੰ ਚਲਾਉਣ ਵਾਸਤੇ ਤਾਂ ਕੁਛ ਹੈ ਨਹੀਂ, ਫਿਰ ਅਸੀਂ ਕਾਮਯਾਬ ਨਹੀਂ ਹੈਗੇ।
ਹੂੰ ਹੂੰ ਠੀਕ ਹੈ।
ਜਾਂ ਹੁਣ ਕਈ ਬੰਦੇ ਤਾਂ ਟ੍ਰੇਨਿੰਗ 'ਚ ਹੀ ਬਹੁਤ ਪੈਸਾ ਖਤਮ ਕਰ ਦਿੰਦੇ ਆ।
ਹਾਂ, ਟ੍ਰੇਨਿੰਗ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਲਾਉਂਦੇ ਕਿਤੇ ਕਿਤੇ।
ਟ੍ਰੇਨਿੰਗ ਮਹਿੰਗੀ ਲਾਉਣ ਦੀ ਲੋੜ ਨਹੀਂ ਹੈ ਜੀ। ਟ੍ਰੇਨਿੰਗ ਲਾਓ ਤੁਸੀਂ, ਯੂਨੀਵਰਸਿਟੀ ਕੋਲੇ ਜਾਓ, ਉੱਥੋਂ ਟ੍ਰੇਨਿੰਗ ਲਵੋ।
ਹੂੰ ਠੀਕ ਹੈ।
ਉਸ ਤੋਂ ਬਾਅਦ ਤੁਸੀਂ ਆਪਦੇ ਆਸ-ਪਾਸ ਫਾਰਮਾਂ ਤੇ ਜਾਓ, ਖੁਦ ਟ੍ਰੇਨਿੰਗ ਕਰੋ ਤੁਸੀਂ।
ਹੂੰ ਖੁਦ ਮਤਲਬ ਵਿਜ਼ਿਟ ਕਰਕੇ ਤੁਹਾਨੂੰ ਪਤਾ ਲੱਗੂਗਾ ਜੋ।
ਹਾਂ, ਤੇ ਸਭ ਤੋਂ ਵਧੀਆ ਟ੍ਰੇਨਿੰਗ ਆ, ਅਗਰ ਤੁਸੀਂ ਆਪਣੇ ਸਰਕਾਰੀ ਕਈ ਬਣੇ ਹੋਏ ਨੇਗੇ ਟ੍ਰੇਨਿੰਗ ਸੈਂਟਰ, ਉੱਥੋਂ ਮਿਲਦੀ ਆ ਟ੍ਰੇਨਿੰਗ, ਉੱਥੋਂ ਲੈਣੀ ਚਾਹੀਦੀ ਹੈ। ਕਿ ਅਸੀਂ loan ਤਾਂ ਲੈ ਲਿਆ ਜੀ, loan ਅਸੀਂ ਵਰਤਣਾ ਕਿੱਥੇ ਆ, ਸਾਡਾ ਪ੍ਰੋਜੈਕਟ ਕਿੱਦਾਂ ਦਾ, ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਚਾਹੀਦੀ ਹੈ, ਇੰਨਾ ਪੈਸਾ ਲੱਗੂਗਾ, ਇੰਨੀ ਸਾਡੀ ਇਨਕਮ ਆਊਗੀ, ਇੰਨੀ ਸਾਡੀ ਅਸੀਂ ਉਹਦੀ ਇੰਸਟਾਲਮੈਂਟ ਦੇਣੀ ਆ।
ਹੂੰ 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 ਹੂੰ
ਉਸ ਇਹ loan ਤਾਂ ਉਹ ਉੱਥੇ ਕਾਮਯਾਬ ਹੁੰਦਾ।
ਠੀਕ ਹੈ।
loan ਬਿਨਾਂ ਅਗਰ ਅਸੀਂ ਪਲਾਨਿੰਗ ਤੋਂ ਕੰਮ ਕਰਦੇ ਹਾਂ, ਉੱਥੇ loan ਕਾਮਯਾਬ ਨਹੀਂ ਹੁੰਦਾ, ਚਾਹੇ ਕਰੋੜ ਦਾ ਮਿਲ ਜੇ, ਚਾਹੇ ਪੰਜਾਹ ਲੱਖ ਦਾ ਮਿਲ ਜੇ।
ਸੋ ਮਤਲਬ ਇਹ ਹੈ ਵੀ ਜੇ ਆਪਾਂ loan ਦੇ ਚੱਕਰ ਨੂੰ ਛੱਡ ਕੇ ਸੂਰ ਪਾਲਣ ਦਾ ਕਿੱਤਾ ਕਰਨਾ ਤਾਂ ਬੰਦਾ ਆਪਦੇ ਬਜਟ ਤੇ ਸ਼ੁਰੂ ਕਰ ਸਕਦਾ ਉਹ।
ਬਿਲਕੁਲ ਛੋਟੇ ਬਜਟ ਤੋਂ ਸ਼ੁਰੂ ਕਰੋ ਜੀ, ਦੋ ਚਾਰ ਸਾਲ 'ਚ ਤੁਸੀਂ ਬਹੁਤ ਵਧੀਆ ਅੱਗੇ ਵੱਧ ਸਕਦੇ ਹੋ।
ਹੂੰ।